ਕੁਦਰਤੀ ਸੁਹੱਪਣ ਦੇ ਨਾਲ ਭਰਪੂਰ ਹਿਮਾਚਲ ਪ੍ਰਦੇਸ਼ ਨੂੰ ਦੇਵ ਭੂਮੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਅਨੇਕਾਂ ਹੀ ਦੇਵੀ ਦੇਵਤਿਆਂ ਦੇ ਇਤਿਹਾਸਿਕ ਮੰਦਿਰ ਸਥਿਤ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਊਨਾ ਦੇ ਵਿੱਚ ਸਥਿਤ ਪ੍ਰਸਿੱਧ ਮੰਦਿਰ ਸ਼੍ਰੀ ਬ੍ਰਹਮੌਤੀ ਮੰਦਿਰ ਹੈ, ਜਿੱਥੇ ਬ੍ਰਹਮਾ ਜੀ ਦੀ ਮੂਰਤੀ ਸਥਾਪਿਤ ਹੈ। ਦੱਸ ਦਈਏ ਕਿ ਦੇਸ਼ ਭਰ ਦੇ ਵਿੱਚ ਬ੍ਰਹਮਾ ਜੀ ਦੇ ਸਿਰਫ ਦੋ ਹੀ ਮੰਦਿਰ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਪੁਸ਼ਕਰ ਵਿਖੇ ਤੇ ਦੂਜਾ ਬ੍ਰਹਮੌਤੀ ਵਿਖੇ ਬਣਿਆ ਹੋਇਆ ਹੈ। ਇਸ ਦੇ ਬਿਲਕੁਲ ਨਾਲ ਹੀ ਪਵਿੱਤਰ ਸਤਲੁਜ ਨਦੀ ਵਹਿੰਦੀ ਹੈ ਤੇ ਵਿਸਾਖੀ ਦੇ ਪਾਵਨ ਪਰਬ ਮੌਕੇ ਵੱਡੀ ਤਾਦਾਦ ਦੇ ਵਿੱਚ ਲੋਕ ਇਸ ਨਦੀ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਪਹੁੰਚਦੇ ਹਨ। ਇਸ ਮੰਦਿਰ ਦਾ ਇਤਿਹਾਸ ਪਾਂਡਵ ਕਾਲ ਦੇ ਨਾਲ ਜੁੜਿਆ ਹੋਇਆ ਹੈ। ਦੱਸਿਆ ਜਾਂਦਾ ਹੈ ਕਿ ਆਪਣੇ ਅਗਿਆਤਵਾਸ ਦੇ ਦੌਰਾਨ ਕਾਫੀ ਸਮੇਂ ਤੱਕ ਪਾਂਡਵ ਇਹਨਾਂ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਰਹੇ ਸਨ ਤੇ ਇਸੇ ਥਾਂ ਦੇ ਉੱਤੇ ਸਵਰਗ ਦੇ ਲਈ ਪਾਂਡਵਾਂ ਦੇ ਵੱਲੋਂ ਪੰਜ ਪੌੜੀਆਂ ਦਾ ਨਿਰਮਾਣ ਕੀਤਾ ਜਾਣਾ ਸੀ ਤੇ ਜਿਵੇਂ ਹੀ ਢਾਈ ਪੌੜੀਆਂ ਬਣੀਆਂ ਤਾਂ ਸਵੇਰ ਹੋ ਗਈ ਤੇ ਇੱਕ ਬੁੱਢੀ ਔਰਤ ਚੱਕੀ ਚਲਾਉਣ ਦੇ ਲਈ ਜਾਗ ਪਈ। ਪਛਾਣੇ ਜਾਣ ਦੇ ਡਰ ਤੋਂ ਪਾਂਡਵ ਪੌੜੀਆਂ ਦਾ ਨਿਰਮਾਣ ਵਿੱਚ ਹੀ ਛੱਡ ਕੇ ਚਲੇ ਗਏ। ਦੱਸਿਆ ਜਾਂਦਾ ਹੈ ਕਿ ਅੱਜ ਵੀ ਬ੍ਰਹਮਕੁੰਡ ਦੇ ਵਿੱਚ ਉਹ ਢਾਈ ਪੌੜੀਆਂ ਮੌਜੂਦ ਹਨ। ਇਸੇ ਕਰਕੇ ਇਸ ਸਥਾਨ ਨੂੰ ਮਿੰਨੀ ਹਰਿਦੁਆਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਜੇਕਰ ਇਸ ਮੰਦਿਰ ਦੇ ਨਾਮ ਬ੍ਰਹਮੌਤੀ ਦੀ ਗੱਲ ਕਰੀਏ ਤਾਂ ਇਸ ਦਾ ਇਤਿਹਾਸ ਦੱਸਦਾ ਹੈ ਕਿ ਭਗਵਾਨ ਸ਼੍ਰੀ ਬ੍ਰਹਮਾ ਜੀ ਦੇ ਪੁੱਤਰ ਵਸ਼ਿਸ਼ਟ ਮੁਨੀ ਜੀ ਦੇ 100 ਪੁੱਤਰਾਂ ਦਾ ਮਹਰਿਸ਼ੀ ਵਸ਼ਿਸ਼ਟ ਦੇ ਵੱਲੋਂ ਈਰਖਾ ਭਾਵਨਾ ਦੇ ਨਾਲ ਵਧ ਕਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਬ੍ਰਹਮ ਹੱਤਿਆ ਦਾ ਦੋਸ਼ ਲੱਗਿਆ ਸੀ। ਇਸ ਥਾਂ ਦੇ ਉੱਤੇ ਉਹਨਾਂ ਵੱਲੋਂ ਬ੍ਰਹਮਾ ਜੀ ਦੀ ਘੋਰ ਤਪੱਸਿਆ ਕੀਤੀ ਗਈ ਤੇ ਬ੍ਰਹਮਾ ਜੀ ਤਪੱਸਿਆ ਤੋਂ ਪ੍ਰਸੰਨ ਹੋ ਕੇ ਉਹਨਾਂ ਦੇ ਸਾਹਮਣੇ ਪ੍ਰਗਟ ਹੋਏ ਤੇ ਉਹਨਾਂ ਨੂੰ ਬ੍ਰਹਮ ਹੱਤਿਆ ਦੇ ਦੋਸ਼ ਤੋਂ ਨਿਵਾਰਨ ਦੇ ਲਈ ਯੱਗ ਅਨੁਸ਼ਠਾਨ ਕਰਾਉਣ ਬਾਰੇ ਕਿਹਾ। ਮਹਰਿਸ਼ੀ ਵਸ਼ਿਸ਼ਟ ਦੇ ਵੱਲੋਂ ਦੇਵੀ ਦੇਵਤਿਆਂ ਦੀ ਹਾਜ਼ਰੀ ਦੇ ਵਿੱਚ ਯੱਗ ਦਾ ਅਨੁਸ਼ਠਾਨ ਕਰਵਾਇਆ ਗਿਆ, ਜਿਸ ਦੇ ਵਿੱਚ ਖੁਦ ਬ੍ਰਹਮਾ ਜੀ ਨੇ ਵੀ ਆਪਣੇ ਪੋਤਰਿਆਂ ਦੇ ਉਧਾਰ ਦੇ ਲਈ ਆਹੂਤੀਆਂ ਪਾਈਆਂ, ਜਿਸ ਤੋਂ ਬਾਅਦ ਇਸ ਦਾ ਨਾਮ ਬ੍ਰਹਮਹੂਤੀ ਦੇ ਨਾਲ ਪ੍ਰਸਿੱਧ ਹੋ ਗਿਆ। ਮੌਜੂਦਾ ਸਮੇਂ ਦੇ ਵਿੱਚ ਮਹੰਤ ਸ਼੍ਰੀ ਮਹੇਸ਼ ਗਿਰੀ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ ਇਸ ਮੰਦਿਰ ਦੀ ਦੇਖ ਰੇਖ ਦਾ ਕਾਰਜ ਚੱਲ ਰਿਹਾ ਹੈ। ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਬੈਸਾਖ ਮਹੀਨੇ ਦੀ ਸੰਕ੍ਰਾਂਤੀ ਹੈ, ਜਦ ਭਗਵਾਨ ਸੂਰਯ ਇੱਕ ਰਾਸ਼ੀ ਵਿੱਚ ਪ੍ਰਵੇਸ਼ ਕਰਦੇ, ਤੇ ਬੈਸਾਖ ਮਹੀਨੇ ਦੀ ਹੋਰ ਜ਼ਿਆਦਾ ਮਹੱਤਤਾ बढ़ ਜਾਂਦੀ ਹੈ, ਕਿਉਂਕਿ ਲੋਕ ਤੀਰਥਾਂ ਵਿੱਚ ਆ ਕੇ ਇਸ਼ਨਾਨ ਧਿਆਨ ਕਰਦੇ, ਦੇਵ ਦਰਸ਼ਨ ਕਰਦੇ ਔਰ ਦਾਨ ਪੁੰਨ ਯੱਗ ਕਰਕੇ ਤਾਂ ਮਤਲਬ ਜੈਸੇ ਇੱਕ ਨਵੇਂ ਸਾਲ ਦੀ ਸ਼ੁਰੂਆਤ ਹੈ ਇੱਕ, ਕਿਉਂਕਿ ਨਵਰਾਤਰੇ ਵਿੱਚ ਤਾਂ ਨਵਾਂ ਸਾਲ ਜਿਹੜਾ ਨਵਾਂ ਸੰਵਤ ਲੋਕ ਇੰਨਾ ਨਹੀਂ ਮਨਾ ਪਾਉਂਦੇ, ਪਰ ਲੇਕਿਨ ਉਸ ਮਹੀਨੇ ਵਿੱਚ ਜਿਹੜੀ ਸੰਕ੍ਰਾਂਤੀ ਆਉਂਦੀ ਹੈ, ਕਿਉਂਕਿ ਅੱਗੇ ਵੈਸਾਖ ਮਹੀਨਾ ਹੀ ਆਉਂਦਾ, ਇਹਦਾ ਅੰਗਰੇਜ਼ੀ ਮਹੀਨੇ ਵਿੱਚ ਤਾਂ ਜਨਵਰੀ ਤੋਂ ਸਟਾਰਟ ਹੁੰਦਾ, ਵੈਸੇ ਦੇਸੀ ਮਹੀਨੇ ਵਿੱਚ ਇਹ ਬੈਸਾਖ ਮਹੀਨੇ ਤੋਂ ਸਟਾਰਟਿੰਗ ਹੁੰਦੀ ਹੈ ਔਰ ਬੈਸਾਖ ਮਹੀਨੇ ਵਿੱਚ ਭਗਵਾਨ ਸੂਰਜ ਜਦ ਉੱਚ ਵਿੱਚ ਆ ਜਾਂਦੇ ਤਾਂ ਉਸ ਵਕਤ ਇੱਕ ਨਵੇਂ ਸਾਲ ਦੀ ਸ਼ੁਰੂਆਤ ਹੈ। ਦੇਖੋ, ਸਾਡੀ ਸੰਸਕ੍ਰਿਤੀ ਜਿਹੜੀ ਹੈ, ਸਾਡੇ ਲੋਕ ਕਿੰਨੇ ਸੱਭਿਅ ਲੋਕ ਥੇ ਕਿ ਨਵੇਂ ਸਾਲ ਦੀ ਵੀ ਸਟਾਰਟਿੰਗ ਹੁੰਦੀ ਤਾਂ ਦੇਵ ਤੀਰਥਾਂ ਤੇ ਕਰਦੇ ਥੇ ਔਰ ਤੀਰਥਾਂ ਵਿੱਚ ਜਾ ਕੇ ਇਸ਼ਨਾਨ ਧਿਆਨ ਕਰਦੇ ਥੇ, ਦੇਵ ਦਰਸ਼ਨ, ਸੰਦਰਸ਼ਨ, ਦਾਨ ਪੁੰਨ ਯੱਗ ਕਰਕੇ ਔਰ ਪੁੰਨ ਕਮਾਉਂਦੇ ਥੇ ਉਹ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।